ਸਤਿ ਸ਼੍ਰੀ ਅਕਾਲ ਜੀ, Nokri Guru channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। psssb ਨੇ ਇਸ਼ਤਿਹਾਰ ਨੰਬਰ 14/2024 ਕੱਢਿਆ, ਜਿਸ ਦੇ ਵਿੱਚ ਤੁਹਾਨੂੰ ਐਕਸਾਈਜ਼ ਅਤੇ ਟੈਕਸੇਸ਼ਨ ਇੰਸਪੈਕਟਰ ਦੀਆਂ ਪੋਸਟਾਂ ਕੱਢੀਆਂ, ਜਿਸ ਦੇ ਵਿੱਚ 41 ਪੋਸਟਾਂ ਆਈਆਂ, ਠੀਕ ਆ। ਗਰੁੱਪ ਸੀ ਦੀਆਂ ਪੋਸਟਾਂ, ਪਰ ਬਹੁਤ ਹੀ ਵਧੀਆ ਪੋਸਟ ਆ excise inspector ਦੀ ਪੋਸਟ, ਨਾਮੀ ਪੋਸਟ ਆ, ਠੀਕ ਹੈ ਨਾ, ਰੁਤਬਾ ਪੋਸਟ ਦਾ, ਤੇ ਵਧੀਆ ਮੌਕਾ ਹੈ ਜੇ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ, ਹਨਾ। ਤੇ ਆਪਾਂ ਇਸ ਬਾਰੇ ਅੱਜ ਦੀ ਵੀਡੀਓ 'ਚ ਸਾਰਾ ਡਿਸਕਸ ਕਰਾਂਗੇ ਵੀ ਕਦੋਂ ਤੋਂ ਫਾਰਮ ਭਰਨੇ ਸ਼ੁਰੂ ਹੋ ਗਏ ਤੇ ਕਿਵੇਂ ਦਾ ਪ੍ਰੋਸੈਸ ਆ, ਕਿਵੇਂ ਦਾ ਪੇਪਰ ਹੋਣਾ। ਸਾਰਾ ਵੀਡੀਓ ਧਿਆਨ ਨਾਲ ਦੇਖਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਆਪਾਂ ਹੁਣ ਇਸ ਚੈਨਲ ਦੇ ਉੱਤੇ ਤੁਹਾਨੂੰ ਹਰੇਕ ਪੇਪਰ ਦੀ ਤਿਆਰੀ ਵੀ ਬਿਲਕੁਲ ਫ੍ਰੀ 'ਚ ਕਰਵਾਵਾਂਗੇ, ਠੀਕ ਆ। ਤੇ ਅੱਜ ਦੀ ਵੀਡੀਓ ਵਿੱਚ ਜੋ excise inspector ਦੀ ਆਪਾਂ ਗੱਲ ਕਰ ਰਹੇ ਹਾਂ, ਇਸ ਦਾ ਇਸ਼ਤਿਹਾਰ 6/12/24 ਨੂੰ, ਮਤਲਬ ਕਿ ਪ੍ਰਕਾਸ਼ਿਤ ਹੋਣ ਦੀ ਮਿਤੀ ਸੀ ਇਹ 6/12/24 ਨੂੰ, ਪਰ ਆਨਲਾਈਨ ਅਰਜ਼ੀਆਂ ਦੀ ਜਿਹੜੀ ਮੰਗ ਹੈ ਇਹਨਾਂ ਨੇ 21/1/25, ਕਾਫੀ ਟਾਈਮ ਲੰਘਾ ਦਿੱਤਾ, ਠੀਕ ਹੈ। ਕੋਈ ਟੈਕਨੀਕਲ ਰੀਜ਼ਨ ਹੋਣਾ ਤਾਂ ਕਰਕੇ ਥੋੜ੍ਹਾ ਲੇਟ ਕਰਤਾ। 1 ਜਨਵਰੀ 2025, ਯਾਨੀ ਕਿ ਨਵੇਂ ਸਾਲ ਵਾਲੇ ਦਿਨ ਇਹਨਾਂ ਨੇ ਆਨਲਾਈਨ ਅਰਜ਼ੀਆਂ ਮੰਗਣੀਆਂ ਸ਼ੁਰੂ ਕਰਤੀਆਂ ਵੀ ਆਨਲਾਈਨ ਤੁਸੀਂ ਫਾਰਮ ਆਪਣਾ ਭਰ ਸਕਦੇ ਹੋ, ਠੀਕ ਆ। psssb ਦੀ ਸਾਈਟ ਦੇ ਉੱਤੇ ਜਾ ਕੇ ਤੁਹਾਨੂੰ ਲਿੰਕ ਮਿਲ ਜਾਏਗਾ, ਤੁਸੀਂ ਉਸ ਦੇ ਉੱਤੇ ਭਰੋਗੇ ਤੇ 21/1/2025 ਦੇ 5 ਵਜੇ ਤੱਕ ਸ਼ਾਮੀ ਤੁਸੀਂ ਇਹ ਲਾਸਟ ਭਰ ਸਕਦੇ ਹੋ। ਫੀਸ ਭਰਨ ਦੀ ਆਖਰੀ ਮਿਤੀ 24 ਜਨਵਰੀ 2025 ਹੈ, ਠੀਕ ਆ। ਉਸ ਤੋਂ ਬਾਅਦ ਗੱਲ ਕਰਦੇ ਹਾਂ ਕਿ ਪੋਸਟਾਂ, ਜਨਰਲ ਵਰਗ ਦੇ ਵਿੱਚ ਪੋਸਟਾਂ 41 ਦੇ ਵਿੱਚੋਂ 15 ਪੋਸਟਾਂ, ਜਿਸ ਦੇ ਵਿੱਚੋਂ 4 ਪੋਸਟਾਂ ਔਰਤਾਂ ਲਈ ਰਾਖਵੀਆਂ, ਬਾਕੀ ਐਸਸੀ ਮਜਬੀ ਲਈ 6 ਪੋਸਟਾਂ, ਐਸਸੀ ਆਰਓ ਲਈ 2, ਬੀਸੀ ਲਈ 5, ਐਕਸ ਸਰਵਿਸਮੈਨ ਜਨਰਲ ਜੋ ਹੁੰਦੇ ਆ 3 ਪੋਸਟਾਂ, ਐਕਸ ਸਰਵਿਸਮੈਨ ਐਸਸੀ ਆਰਓ 2 ਪੋਸਟਾਂ, ਸਪੋਰਟਸ ਜਨਰਲ 2, ਤੇ ਇਦਾਂ ਹੀ ਕੁੱਲ ਮਿਲਾ ਕੇ ਫਿਜ਼ੀਕਲ ਹੈਂਡੀਕੈਪਡ ਦੀ ਇੱਕ ਪੋਸਟ ਆ ਗਈ। ਟੋਟਲ ਕੁੱਲ ਮਿਲਾ ਕੇ ਸਾਰੀਆਂ ਪੋਸਟਾਂ ਮਿਲਾ ਕੇ ਇਹ 41 ਪੋਸਟਾਂ ਬਣਦੀਆਂ। ਈਡਬਲਯੂਐਸ ਦੀਆਂ ਪੋਸਟਾਂ ਵੀ ਹੈਗੀਆਂ 4, ਠੀਕ ਆ। ਅੱਗੇ ਗੱਲ ਕਰਦੇ ਹਾਂ, ਅੱਗੇ ਤੁਹਾਨੂੰ ਦਿਖਾਉਂਦੇ ਹਾਂ ਵੀ ਇਸ ਦੇ ਵਿੱਚ ਕਿਆ ਕਿਆ ਪ੍ਰੋਸੈਸ ਆ, ਕੁਆਲੀਫਿਕੇਸ਼ਨ ਦਾ ਕਿਆ ਪ੍ਰੋਸੈਸ ਆ। ਗ੍ਰੈਜੂਏਸ਼ਨ ਹੋਣੀ ਚਾਹੀਦੀ ਆ, ਯੋਗਤਾ ਘੱਟੋ ਘੱਟ ਤੁਹਾਡੇ ਕੋਲ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ, ਕੋਈ ਵੀ ਡਿਗਰੀ ਹੋਵੇ ਗ੍ਰੈਜੂਏਸ਼ਨ ਦੀ, ਠੀਕ ਹੈ ਨਾ, ਕਿਸੇ ਵੀ ਸਟਰੀਮ 'ਚ ਹੋਵੇ। ਉਸ ਤੋਂ ਬਾਅਦ 120 ਘੰਟੇ ਦਾ ਕੰਪਿਊਟਰ ਕੋਰਸ ਹੋਣਾ ਚਾਹੀਦਾ ਜਾਂ ਓ ਲੈਵਲ ਦਾ ਸਰਟੀਫਿਕੇਟ ਹੋਣਾ ਚਾਹੀਦਾ ਤੁਹਾਡੇ ਕੋਲ ਕੰਪਿਊਟਰ ਦੇ ਵਿੱਚ, ਠੀਕ ਆ। ਤੇ ਅੱਗੇ ਗੱਲ ਕਰੀਏ, ਤੁਹਾਨੂੰ ਪੇਪਰ ਤੁਹਾਡੇ ਦੋ ਹੋਣੇ ਆ, ਪੇਪਰ 1 ਤੇ ਪੇਪਰ 2, ਠੀਕ ਆ। ਪੇਪਰ ਏ ਆ ਜਿਹੜਾ, ਉਸ ਦੇ ਵਿੱਚ ਤੁਹਾਨੂੰ ਪੰਜਾਬੀ ਭਾਸ਼ਾ ਦਾ ਪੇਪਰ ਆਉਣਾ, ਠੀਕ ਆ। ਪੰਜਾਬੀ ਭਾਸ਼ਾ ਦਾ ਪੇਪਰ ਤੁਹਾਨੂੰ, ਜਿਸ ਦੇ ਵਿੱਚ 50% ਨੰਬਰ ਲੈਣੇ ਜ਼ਰੂਰੀ ਆ। ਮੰਨ ਲਓ 50 ਨੰਬਰ ਦਾ ਪੇਪਰ ਆ, ਹੁਣ ਤੱਕ ਜੋ ਹੁੰਦਾ ਆ ਰਿਹਾ 50 ਨੰਬਰ ਦਾ ਪੇਪਰ ਹੁੰਦਾ ਉਹ, ਉਸ ਦੇ ਵਿੱਚ 25 ਨੰਬਰ ਲੈਣੇ ਹੁੰਦੇ ਆ। 50% ਨੰਬਰ ਜੋ ਵੀ ਬਣੇ, 25 ਨੰਬਰ ਘੱਟੋ ਘੱਟ। ਜੇ ਤੁਹਾਡਾ ਉਹ ਪੇਪਰ ਪਾਸ ਹੁੰਦਾ ਤਦ ਹੀ ਤੁਹਾਡਾ ਦੂਜਾ ਪੇਪਰ ਚੈੱਕ ਹੋਏਗਾ, ਜਿਸ ਦੇ ਵਿੱਚ ਤੁਹਾਨੂੰ GK, English, math, reasoning, computer ਤੇ ਮੋਸਟਲੀ ਸਾਰੇ ਸਬਜੈਕਟ ਜੀਕੇ, ਪੰਜਾਬ ਜੀਕੇ, ਹੈ ਨਾ, ਇਹ ਸਾਰਾ ਕੁਝ ਉਸ ਦੇ ਵਿੱਚ ਆਏਗਾ, ਠੀਕ ਹੈ। ਪੰਜਾਬੀ ਵੀ ਉਸ 'ਚ ਥੋੜ੍ਹੀ ਜਿਹੀ ਪੁੱਛਦੇ ਆ, ਇੰਗਲਿਸ਼ ਵੀ ਆਉਂਦੀ ਆ, ਤੇ ਉਹ ਪੇਪਰ ਬੀ ਹੋਏਗਾ, ਉਹ ਤੁਹਾਡਾ ਤਾਂ ਹੀ ਚੈੱਕ ਹੋਏਗਾ ਜਦੋਂ ਪੇਪਰ ਏ 'ਚ ਤੁਸੀਂ 50% ਨੰਬਰ ਲਏ ਹੋਣਗੇ, ਠੀਕ ਆ। ਉਸ ਤੋਂ ਬਾਅਦ ਤਨਖਾਹ ਦੀ ਗੱਲ ਕਰੀਏ, ਹਰੇਕ ਪੋਸਟ ਦੇ ਵਿੱਚ ਤਨਖਾਹ ਦਾ ਮੇਨ ਮੁੱਦਾ ਹੁੰਦਾ ਨਾ ਵੀ ਤਨਖਾਹ ਆਪਾਂ ਨੂੰ ਕਿੰਨੀ ਮਿਲੂਗੀ।
ਇਸ ਪੇਪਰ ਦੇ ਵਿੱਚ 35,400 ਬੇਸਿਕ ਪੇ, ਬੀ ਗ੍ਰੇਡ ਦੀ ਪੋਸਟ ਦੇ ਬਰਾਬਰ ਤਨਖਾਹ ਹੈ। 35,400 ਬੇਸਿਕ ਪੇ ਆ ਤੁਹਾਡੀ 7 CPC ਦੇ ਅਨੁਸਾਰ, ਠੀਕ ਆ। ਲਗਭਗ ਪ੍ਰੋਬੇਸ਼ਨ ਕਲੀਅਰ ਹੁੰਦੀ ਸਾਰ ਤੁਹਾਡੇ 55-60 ਹਜ਼ਾਰ ਰੁਪਈਆ ਇਨ ਹੈਂਡ ਆਏ ਕਰੂਗਾ, ਜਦੋਂ ਤੁਹਾਡਾ ਪ੍ਰੋਬੇਸ਼ਨ ਕਲੀਅਰ ਹੋ ਜਾਏਗਾ, ਠੀਕ ਆ। ਤੇ ਵਧੀਆ ਸੁਨਹਿਰੀ ਮੌਕਾ ਹੈ, ਠੀਕ ਆ। ਜਿਹੜੇ ਗਰੁੱਪ ਸੀ ਦੇ ਵਿੱਚ ਕਲੈਰੀਕਲ ਦੀ ਪੋਸਟ ਤੇ ਕੰਮ ਕਰ ਰਹੇ ਆ, ਹਨਾ, ਨਵੀਆਂ ਭਰਤੀਆਂ, ਤਾਂ ਉਹ ਵੀ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਆ, ਉਹਨਾਂ ਦੀ ਵੀ ਬੇਸਿਕ ਪੇ ਇਸ ਨਾਲ ਵੱਧ ਜਾਏਗੀ, ਹਨਾ। ਉਸ ਤੋਂ ਬਾਅਦ ਅੱਗੇ ਗੱਲ ਕਰੀਏ, 18 ਸਾਲ ਦੀ ਘੱਟੋ ਘੱਟ ਉਮਰ ਹੋਣੀ ਚਾਹੀਦੀ ਹੈ, ਵੱਧ ਤੋਂ ਵੱਧ 37 ਸਾਲ ਦੀ ਜਨਰਲ ਵਰਗ ਦੇ ਵਿੱਚ। ਬਾਕੀ ਕੋਈ ਪਛੜੀਆਂ ਸ਼੍ਰੇਣੀਆਂ ਲਈ 42 ਸਾਲ ਦੀ ਉਮਰ ਤੇ ਕੇਂਦਰੀ ਤੇ ਰਾਜ ਕਰਮਚਾਰੀਆਂ ਲਈ ਉੱਪਰਲੀ ਸੀਮਾ ਦੀ ਛੋਟ ਦਿੰਦੇ ਹੋਏ 45 ਸਾਲ ਦੀ ਹੋਣੀ ਚਾਹੀਦੀ ਹੈ, ਇਸ ਤੋਂ ਵੱਧ ਨਹੀਂ ਹੋਣੀ ਚਾਹੀਦੀ, ਠੀਕ ਆ। ਦਿਵਿਆਂਗ ਜੋ ਫਿਜ਼ੀਕਲ ਹੈਂਡੀਕੈਪਡ ਹੁੰਦੇ, ਉਹਨਾਂ ਦੀ 47 ਸਾਲ ਤੋਂ ਵੱਧ ਉਮਰ ਨਹੀਂ ਹੋਣੀ ਚਾਹੀਦੀ। ਉਸ ਤੋਂ ਬਾਅਦ ਫੀਸ ਦੀ ਗੱਲ ਕਰੀਏ, ਆਮ ਵਰਗ, ਜਨਰਲ ਵਰਗ ਜਿਹਨੂੰ ਕਹਿ ਦਿੰਦੇ ਆ, ਠੀਕ ਆ, ਤੇ ਸੁਤੰਤਰਤਾ ਸੰਗਰਾਮੀ ਤੇ ਖਿਡਾਰੀਆਂ ਲਈ 1000 ਰੁਪਏ ਫੀਸ ਆ। ਉਸ ਤੋਂ ਬਾਅਦ SC, BC ਤੇ EWS ਲਈ 250 ਰੁਪਏ ਫੀਸ ਆ। ਤੇ ਉਸ ਤੋਂ ਬਾਅਦ ਗੱਲ ਕਰੀਏ ਸਾਬਕਾ ਫੌਜੀ ਤੇ ਆਸ਼ਰਿਤ ਜਿਨ੍ਹਾਂ ਨੂੰ ਕਹਿ ਦਿੰਦੇ ਆ, ਐਕਸ ਸਰਵਿਸਮੈਨ ਤੇ ਡਿਪੈਂਡੈਂਟ, ਠੀਕ ਆ, 200 ਰੁਪਏ ਫੀਸ ਉਹਨਾਂ ਦੀ, ਫਿਜ਼ੀਕਲ ਹੈਂਡੀਕੈਪਡ ਦੀ 500 ਰੁਪਏ ਫੀਸ ਆ, ਠੀਕ ਆ। ਫਾਰਮ ਭਰ ਕੇ ਮਤਲਬ ਕਿ ਤੁਸੀਂ ਇਹ ਫੀਸ ਭਰਨੀ ਆ, ਤਦ ਹੀ ਤੁਹਾਡਾ ਫਾਰਮ ਸਬਮਿਟ ਹੋਣਾ ਹੈ। ਉਸ ਤੋਂ ਬਾਅਦ ਫੇਰ ਦੁਬਾਰਾ ਪ੍ਰੋਸੈਸ ਤੁਹਾਨੂੰ ਪੇਪਰ ਦਾ ਦੱਸਿਆ ਹੋਇਆ, ਪਾਰਟ ਏ ਤੇ ਪਾਰਟ ਬੀ। ਪਾਰਟ ਏ ਦੇ ਵਿੱਚ ਤੁਹਾਨੂੰ ਸਮਝਾਤਾ, 50% ਨੰਬਰ ਲੈਣੇ ਪੈਣੇ। ਪੇਪਰ ਬੀ ਦਾ ਸਿਲੇਬਸ ਤੁਹਾਨੂੰ ਪਤਾ ਹੈ ਪਹਿਲਾਂ ਜੋ ਚੱਲ ਰਿਹਾ, ਥੋੜ੍ਹਾ ਬਹੁਤਾ ਚੇਂਜ ਹੋ ਜਾਏਗਾ। psssb mostly paper ਲੈ ਰਿਹਾ, ਠੀਕ ਆ, ਉਹੀ ਸਿਲੇਬਸ ਚੱਲਦਾ ਜ਼ਿਆਦਾਤਰ, ਠੀਕ ਆ। ਤੇ ਜੇਕਰ ਤੁਸੀਂ ਤਿਆਰੀ ਕਰਨਾ ਚਾਹੁੰਦੇ ਆ ਇਸ ਪੇਪਰ ਦੀ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਠੀਕ ਆ, ਵੀਡੀਓ ਨੂੰ ਵੱਧ ਤੋਂ ਵੱਧ ਬੱਚਿਆਂ ਤੱਕ ਸ਼ੇਅਰ ਕਰੋ। ਆਪਾਂ ਇੱਕ ਟੀਮ ਬਣਾਉਂਦੇ ਹਾਂ, ਟੀਮ ਬਣਾ ਕੇ ਤੁਹਾਨੂੰ ਫ੍ਰੀ 'ਚ ਤਿਆਰੀ ਕਰਵਾਵਾਂਗੇ ਇਸ ਚੈਨਲ ਦੇ ਉੱਤੇ, ਠੀਕ ਆ। ਗਰੁੱਪ ਬੀ, ਗਰੁੱਪ ਸੀ ਦੀ, ਠੀਕ ਆ, ਗਰੁੱਪ ਏ ਦੀ ਜਾਂ ਕਿਸੇ ਪੋਸਟ ਦੀ ਤਿਆਰੀ ਕਰਨੀ ਆ, ਆਪਾਂ ਵਧੀਆ ਤਰੀਕੇ ਨਾਲ ਤੁਹਾਨੂੰ ਤਿਆਰੀ ਕਰਵਾਵਾਂਗੇ, ਨੋਟਸ ਵੀ ਵਧੀਆ ਤਰੀਕੇ ਦੇ ਮੁਹੱਈਆ ਕਰਵਾਵਾਂਗੇ, ਠੀਕ ਆ। ਤੇ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।